ਭਾਈ ਰੇ ਰਾਮ ਕਹੋ। ਮਹਾਰਾਜ ਦੀ ਬਾਣੀ ਦੇ ਬਹੁਤ ਸ਼ਬਦ ਨੇ। ਮਹਾਰਾਜ ਕਹਿੰਦੇ ਭਾਈ ਵਾਹਿਗੁਰੂ ਵਾਹਿਗੁਰੂ ਰਾਮ ਨੂੰ ਚੇਤੇ ਕਰਿਆ ਕਰ। ਕਿੱਦਾਂ ਕਰਿਆ ਕਰ? ਚਿੱਤ ਲਾਏ, ਚਿੱਤ ਲਾ ਕੇ ਚੇਤੇ ਕਰਿਆ ਕਰ। ਇਹ ਨਾ ਹੋਵੇ ਨਿਤਨੇਮ ਕਰਦਾ ਵੀ ਪਿਆ ਪਰ ਮਕਾਉਣਾ ਪਿਆ ਵੀ ਮੇਰੀਆਂ ਤਿੰਨ ਬਾਣੀਆਂ ਸਵੇਰ ਦੀਆਂ, ਦੋ ਬਾਣੀਆਂ ਸ਼ਾਮ ਦੀਆਂ, ਮੈਂ ਪੰਜ ਬਾਣੀਆਂ ਸਵੇਰੇ ਸ਼ਾਮ ਕਰਨੀਆਂ ਨੇ। ਨਹੀਂ, ਜਦੋਂ ਚੇਤੇ ਵਿੱਚ ਹੋਣਗੀਆਂ ਫਿਰ ਬੰਦਾ ਰੱਬ ਨਾਲ ਜੁੜਿਆ ਹੋਵੇਗਾ। ਮੈਂ ਕਈ ਵਾਰ ਬੇਨਤੀ ਕਰਦਾ, ਸਾਡੇ ਵੀ ਹਾਲ ਇਹ ਹੈ, ਬਾਣੀ ਜਿਹੜੀ ਕੰਠ ਹੋਵੇ ਨਾ, ਉਹ ਜਿਹੜੀ ਸਪੀਡ ਵਿੱਚ ਰੋਜ਼ ਪੜ੍ਹੀਏ, ਇੱਕ ਦਿਨ ਹੌਲੀ ਪੜ੍ਹੀਏ ਤੇ ਭੁੱਲ ਜਾਂਦੀ ਹੈ। ਬੰਦਾ ਜਪਜੀ ਸਾਹਿਬ ਬੰਦੇ ਨੂੰ ਯਾਦ ਹੈ, ਉਹ ਪੜ੍ਹਦਾ, ਉਹਨੂੰ ਕਹੋ ਹੌਲੀ ਪੜ੍ਹ ਥੋੜਾ, ਪੜ੍ਹੀ ਨਹੀਂ ਜਾਂਦੀ, ਉਹ ਭੁੱਲ ਜਾਂਦਾ। ਜਾਪ ਸਾਹਿਬ ਪੜ੍ਹਨ ਲੱਗ ਪਏ, ਜਿਹੜੀ ਸਪੀਡ ਅਸੀਂ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੀ ਜਿਹੜੀ ਸਪੀਡ ਵਿੱਚ ਰੋਜ਼ ਪੜ੍ਹਦਾ ਮੈਂ, ਜਿੱਦਣ ਘੱਟ ਸਪੀਡ ਵਿੱਚ ਕਰਕੇ ਪੜ੍ਹਾਂਗਾ ਉਹ ਦਿਨ ਭੁੱਲ ਜਾਂਦੀ ਹੈ। ਮਤਲਬ ਕੀ ਹੈ? ਮਤਲਬ ਜ਼ਬਾਨ ਪੜ੍ਹਦੀ ਪਈ ਹੈ, ਅੰਦਰ ਹਲੇ ਵਸਿਆ ਹੀ ਨਹੀਂ ਹੋਇਆ, ਧਿਆਨ ਨਹੀਂ ਲੱਗਦਾ ਨਾ ਕਿਹੜੀ ਪੰਕਤੀ ਤੇ ਪਹੁੰਚਿਆ। ਬੰਦਾ ਰਹਿਰਾਸ ਕਰਦਾ, ਜਪਜੀ ਸਾਹਿਬ ਕਰਦਾ, ਪਰ ਪਤਾ ਨਹੀਂ ਮੈਂ ਪਹੁੰਚਿਆ ਕਿੱਥੇ ਆ, ਬਸ ਇੰਨਾ ਪਤਾ ਵੀ ਚੱਲੀ ਜਾ ਰਿਹਾ, ਜ਼ਬਾਨ ਵੱਲ ਖਾਈ ਜਾ ਰਹੀ ਹੈ। ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਸਫਲਤਾ ਨਹੀਂ ਹੈ। ਬੰਦਾ ਜੁੱਗਾਂ ਹੋ ਗਏ ਬਾਣੀ ਪੜ੍ਹਦਿਆਂ ਨੂੰ, ਕਿੰਨਾ ਚਿਰ ਹੋ ਗਿਆ ਗੁਰੂ ਘਰ ਆਉਂਦਿਆਂ ਨੂੰ, ਕਿੰਨਾ ਚਿਰ ਹੋ ਗਿਆ ਧਰਮ ਦੇ ਰਸਤੇ ਤੇ ਤੁਰਿਆਂ ਨੂੰ। ਸਾਡੇ ਵੱਡੇ ਵਡੇਰੇ ਵੀ ਤੁਰਦੇ ਸਨ, ਅਸੀਂ ਵੀ ਉਹੀ ਕੰਮ ਕਰਦੇ ਪਏ। ਪਰ ਸਾਹਿਬ ਕਹਿੰਦੇ ਉਦਣ ਪੂਰਨ ਮਨੁੱਖ ਬਣਦਾ ਜਿੱਦਣ ਸੱਚਮੁੱਚ ਰੱਬ ਚੇਤੇ ਵਿੱਚ ਆ ਜਾਂਦਾ, ਚੇਤੇ ਵਿੱਚੋਂ ਨਿਕਲਦਾ ਹੀ ਨਹੀਂ। ਇੱਕ।